मैडम, थोड़ा अपने बारे में बता दीजिए जरा please.
Good morning, everyone. Thank you for all being here today. We extend a warm welcome to all the esteemed member of the press, other guests, and our colleagues. It's an honor to address today, and the purpose is to share the important updates on the enhancement of our infrastructure in Anganwadi centers of the state. The focus of this initiative is not just on expanding infrastructure, but also creating a sustainable, efficient infrastructure that improves public services to our community. We are sharing with you the upcoming milestones and the positive impact of these improvements will have on the public convenience, safety, and quality of life. I, Sumandeep Kaur, Deputy Director, Department of Social Security, Women and Child Development, on behalf of the department and our senior officers, sharing with you the infrastructure enhancements that we are going to take in the Anganwadi Center in the current years. As ma'am, ICDS program, that Integrated Child Development Services has been started in 1975, and our first Anganwadi center that was inaugurated in Mysuru in Tamil Nadu and in Punjab.
Ma'am, ਆਪਾਂ ਹਿੰਦੀ ਜਾਂ ਪੰਜਾਬੀ ਚ ਕਰ ਲਈਏ, ਜ਼ਿਆਦਾ ਬੈਟਰ ਰਹੇਗਾ।
ਔਰ ਪੰਜਾਬ ਦੇ ਵਿੱਚ ਜਿਹੜਾ ਸਾਡਾ ਪਹਿਲਾ ਆਂਗਣਵਾੜੀ ਸੈਂਟਰ ਸੀਗਾ, ਇਹ ਨੂਰਪੁਰ ਬੇਦੀ ਬਲਾਕ, ਡਿਸਟ੍ਰਿਕਟ ਰੋਪੜ ਦੇ ਵਿੱਚ ਸਟਾਰਟ ਹੋਇਆ ਸੀ 1975, 1 ਅਕਤੂਬਰ 1975, ਤੇ ਅੱਜ ਸਾਨੂੰ 50 ਸਾਲ ਹੋ ਗਏ ਨੇ ICDS ਜਿਹੜੀਆਂ ਸਰਵਿਸਿਜ਼ ਨੂੰ ਸਟਾਰਟ ਹੋਇਆਂ ਨੂੰ। ਤੋ ਇਹਦੇ ਵਿੱਚ ਪੰਜਾਬ ਗਵਰਨਮੈਂਟ ਸਾਡੀ ਜੋ ਕਰੰਟ ਈਅਰ ਦੇ ਵਿੱਚ ਜੋ ਕੰਮ ਕਰ ਰਹੀ ਹੈ ਤੇ ਫਿਊਚਰ ਦੇ ਵਿੱਚ ਜੋ ਸਾਡੇ ਕੰਮ ਕਰਨ ਵਾਲੇ ਹੋਣਗੇ, ਉਹਨਾਂ ਦੇ ਬਾਰੇ ਮੈਂ ਅਪਡੇਟ ਕਰਾਂਗੀ। ਇਹਦੇ ਵਿੱਚ ਸਾਡੀ ਸਟੇਟ ਗਵਰਨਮੈਂਟ ਦਾ ਵਿਜ਼ਨ ਹੈਗਾ ਕਿ ਆਂਗਣਵਾੜੀ ਸੈਂਟਰ ਨੂੰ ਇੱਕ ਬੈਟਰ ਜਿਹੜਾ ਇਨਫਰਾਸਟ੍ਰਕਚਰ ਹੈ, ਬੁਨਿਆਦੀ ਢਾਂਚਾ ਜਿਹੜਾ ਦਿੱਤਾ ਜਾਏ, ਨਾ ਕੇਵਲ ਬੁਨਿਆਦੀ ਢਾਂਚਾ ਬਲਕਿ ਉਹਦੇ ਅੰਦਰ ਹੋਰ ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਵੇਂ ਕਿ ਫਰਨੀਚਰ ਹੋ ਗਿਆ, LED ਹੋ ਗਈ, ਜਿਵੇਂ ਕਿ ਮੈਮ ਆਲਰੇਡੀ ਦੱਸ ਚੁੱਕੇ ਨੇ, RO system ਹੋ ਗਿਆ, ਪੋਸ਼ਣ ਵਾਟਿਕਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਗਵਰਨਮੈਂਟ ਕਮਿਟਮੈਂਟ ਹੈਗੀ ਉਹਨਾਂ ਦੀ ਕਿ ਅਸੀਂ ਇਹ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਆਂਗਣਵਾੜੀ ਸੈਂਟਰਸ ਨੂੰ ਦੇਵਾਂਗੇ। ਆਂਗਣਵਾੜੀ ਸੈਂਟਰਸ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇਸ ਸਮੇਂ, ਜਿਵੇਂ ਮੈਮ ਨੇ ਆਲਰੇਡੀ ਕਿਹਾ ਕਿ 1419 ਆਂਗਣਵਾੜੀ ਸੈਂਟਰ ਜਿਹੜੇ ਨੇ ਉਹ ਅੰਡਰ ਕੰਸਟਰਕਸ਼ਨ ਨੇ, ਜਿਹਦੇ ਵਿੱਚੋਂ ਕੁਝ ਸਾਡੇ ਮੁਕੰਮਲ ਹੋ ਚੁੱਕੇ ਨੇ, ਕੁਝ ਉਸਾਰੀ ਅਧੀਨ ਨੇ ਤੇ ਜਿਹੜੇ ਰਿਮੇਨਿੰਗ ਨੇ 400 ਸਾਡੇ ਬਹੁਤ ਜਲਦ ਜਿਹੜੇ ਉਹ ਸਟਾਰਟ ਹੋਣ ਵਾਲੇ ਨੇ। ਇਸ ਤੋਂ ਇਲਾਵਾ ਕੁਝ ਹੋਰ ਸਕੀਮਸ ਵੀ ਨੇ ਜਿਨ੍ਹਾਂ ਦੇ ਅੰਡਰ ਆਂਗਣਵਾੜੀ ਸੈਂਟਰ ਜਿਹੜੇ ਨੇ ਉਹ ਬਣਦੇ ਨੇ, ਜਿਵੇਂ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, ਡਿਸਟ੍ਰਿਕਟ ਮਿਨਰਲ ਫਾਊਂਡੇਸ਼ਨ ਫੰਡ ਹੋ ਗਿਆ, ਪ੍ਰਧਾਨ ਮੰਤਰੀ ਅਨੁਸੂਚਿਤ ਜਾਤੀ ਗ੍ਰਾਮ ਉਦੇ ਯੋਜਨਾ।
ਔਰ ਇਹ ਜਿਹੜੇ ਇਹਨਾਂ ਸਕੀਮਸ ਦੇ ਅੰਡਰ ਵੀ ਜਿਹੜੇ ਆਂਗਨਵਾੜੀ ਸੈਂਟਰਸ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਸਾਰੀ ਅਧੀਨ ਨੇ। ਔਰ ਇਹਦੇ ਵਿੱਚ ਜਿਹੜੇ ਸਾਡੇ 1156 ਆਂਗਨਵਾੜੀ ਸੈਂਟਰ ਹੈਗੇ ਨੇ, ਅਰਾਊਂਡ 138 ਕਰੋੜ ਦੀ ਜਿਹੜੀ ਇਹਨਾਂ ਦੀ ਕਾਸਟ ਹੈਗੀ ਹੈ ਤੇ ਅਪਰੋਕਸੀਮੇਟਲੀ ਜਿਹੜਾ 12 ਲੱਖ ਦਾ ਖਰਚਾ ਹੈਗਾ ਇੱਕ ਆਂਗਨਵਾੜੀ ਸੈਂਟਰ ਦੀ ਕੇਵਲ ਕੰਸਟਰਕਸ਼ਨ ਤੇ ਆਏਗਾ। ਡਿਸਟ੍ਰਿਕਟ ਵਾਈਜ਼ ਜਿਹੜਾ ਬ੍ਰੇਕਅਪ ਹੈਗਾ, ਸਾਡੀ ਆਲਰੇਡੀ ਪੀਪੀਟੀ ਦੇ ਵਿੱਚ ਹੈਗਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਨੰਬਰ ਆਫ ਜਿਹੜੇ ਆਂਗਨਵਾੜੀ ਸੈਂਟਰਸ ਨੇ ਉਹ ਬਣ ਰਹੇ ਨੇ। ਔਰ ਕੁਝ ਆਂਗਨਵਾੜੀ ਸੈਂਟਰਸ ਦੇ ਵਿੱਚ 25% ਕੰਮ ਜਿਹੜਾ ਮੁਕੰਮਲ ਹੋ ਚੁੱਕਾ ਹੈ, ਕਈਆਂ ਦੇ ਵਿੱਚ 50% ਹੈਗਾ, ਕੁਝ ਜਿਹੜੇ ਸਾਡੇ ਨੀਅਰ ਅਬਾਊਟ ਕੰਪਲੀਸ਼ਨ ਹੈ, ਜਿੱਥੇ 100% ਜਿਹੜਾ ਵਰਕ ਹੈਗਾ, it is about to complete in the next month. Upgradation ਦੀ ਗੱਲ ਕਰਦੇ ਹਾਂ ਤਾਂ ਜਿਵੇਂ ਕਿ ਮੈਮ ਨੇ ਆਲਰੇਡੀ ਕਿਹਾ ਕਿ ਅਸੀਂ 350 ਆਂਗਨਵਾੜੀ ਸੈਂਟਰ ਜਿਹੜੇ ਹੈਗੇ ਉਹਨਾਂ ਦੀ ਅਪਗ੍ਰੇਡੇਸ਼ਨ ਕਰ ਰਹੇ ਹਾਂ, ਮੀਨਸ ਰਿਪੇਅਰ ਵਰਕ ਜਿਹੜੇ ਨੇ, ਕੁਝ ਰਿਪੇਅਰ ਵਰਕਸ ਲੋੜੀਂਦੀਆਂ ਨੇ because anganwadi centre ਦੀਆਂ ਕਈ ਬਿਲਡਿੰਗਸ ਜਿਹੜੀਆਂ ਪੁਰਾਣੀਆਂ ਨੇ, ਤਾਂ ਉਹਨਾਂ ਦੀ ਰਿਪੇਅਰ ਵਰਕ ਦੇ ਵਾਸਤੇ ਸਰਕਾਰ ਜਿਹੜੀ ਹੈ 7 ਕਰੋੜ ਰੁਪਇਆ ਜਿਹੜਾ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਆਂਗਨਵਾੜੀ ਰਿਪੇਅਰ ਦੇ ਨਾਲ ਨਾਲ ਜਿਹੜੀਆਂ ਹੋਰ ਬੁਨਿਆਦੀ ਸਹੂਲਤਾਂ ਨੇ ਆਂਗਨਵਾੜੀ ਸੈਂਟਰਸ ਦੇ ਵਿੱਚ ਬੱਚਿਆਂ ਨੂੰ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ। ਐਸਪੀਰੇਸ਼ਨਲ ਸਕਸ਼ਮ ਆਂਗਨਵਾੜੀ ਸੈਂਟਰ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਸਰਕਾਰ ਦਾ ਜਿਹੜਾ ਟੀਚਾ ਹੈਗਾ ਕਿ ਇਸ ਸਾਲ ਦੇ ਵਿੱਚ ਮਿਨੀਮਮ ਜਿਹੜੇ 100 ਆਂਗਨਵਾੜੀ ਸੈਂਟਰ ਨੇ ਦੋ ਜ਼ਿਲ੍ਹਿਆਂ ਦੇ ਵਿੱਚ, ਫਿਰੋਜ਼ਪੁਰ ਤੇ ਮੋਗਾ, ਉਹਨਾਂ ਨੂੰ ਸਕਸ਼ਮ ਆਂਗਨਵਾੜੀ ਸੈਂਟਰ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਮਾਡਰਨ ਐਮਿਨਿਟੀਜ਼ ਹੋਣਗੀਆਂ, ਸਹੂਲਤਾਂ ਹੋਣਗੀਆਂ, ਉਹ ਬੱਚਿਆਂ ਨੂੰ ਔਰ ਜਿਹੜੇ ਬੈਨੀਫੀਸ਼ਰੀ ਨੇ ਪ੍ਰੈਗਨੈਂਟ ਮਦਰ ਤੇ ਨਰਸਿੰਗ ਮਦਰਸ, ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਰੇਨ ਹਾਰਵੈਸਟ ਸਿਸਟਮ ਹੋਏਗਾ, ਪੋਸ਼ਣ ਵਾਟਿਕਾ, ਫਰਨੀਚਰ, LED RO unit ਹੋਏਗਾ, ECC material, furniture and ਜਿਹੜੀਆਂ ਬਾਲਾ ਵਰਕ ਹੈਗਾ ਆਂਗਨਵਾੜੀ ਸੈਂਟਰਸ ਦੇ ਵਿੱਚੋਂ ਕੀਤਾ ਜਾਏਗਾ। ਸੈਨੀਟੇਸ਼ਨ ਫੈਸਿਲਿਟੀਜ਼ ਦੇ ਵਿੱਚ ਵੀ ਕਿ ਆਂਗਨਵਾੜੀ ਸੈਂਟਰ ਜਿਨ੍ਹਾਂ 'ਚ ਸਾਡੇ ਟਾਇਲਟਸ ਨਹੀਂ ਹੈਗੀਆਂ, ਗਵਰਨਮੈਂਟ is committed ਕਿ ਅਸੀਂ ਸਾਰੇ ਆਂਗਨਵਾੜੀ ਸੈਂਟਰਸ ਦੇ ਵਿੱਚ ਜਿਹੜੀ ਹੈ ਟਾਇਲਟ ਫੈਸਿਲਿਟੀ ਐਂਡ ਜਿਹੜਾ ਟੈਪਡ ਵਾਟਰ ਹੈਗਾ ਉਹਦੀ ਸਪਲਾਈ ਕਰੀਏ, ਜਿਹਦੇ ਵਿੱਚ ਕਰੰਟ ਈਅਰ ਦੇ ਵਿੱਚ ਅਸੀਂ 2162 ਦਾ ਟੀਚਾ ਰੱਖਿਆ। 2162 ਆਂਗਨਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਟਾਇਲਟ ਦੀ ਨਵੀਂ ਕੰਸਟਰਕਸ਼ਨ ਕੀਤੀ ਜਾਏਗੀ ਤੇ 353 ਆਂਗਨਵਾੜੀ ਸੈਂਟਰ ਨੇ ਜਿਨ੍ਹਾਂ ਦੇ ਵਿੱਚ ਟੈਪਡ ਵਾਟਰ ਜਿਹੜੀ ਫੈਸਿਲਿਟੀ ਉਹ ਪ੍ਰੋਵਾਈਡ ਕੀਤੀ ਜਾਏਗੀ। This is a breakdown ਹੈਗਾ 2162 ਆਂਗਨਵਾੜੀ ਸੈਂਟਰ ਜਿਨ੍ਹਾਂ 'ਚ ਅਸੀਂ ਟਾਇਲਟ ਦੀ ਫੈਸਿਲਿਟੀ ਪ੍ਰੋਵਾਈਡ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਆਂਗਨਵਾੜੀ ਸੈਂਟਰ ਦੇ ਵਿੱਚ ਫਰਨੀਚਰ ਆਲਰੇਡੀ ਡਿਸਕਸ ਹੋ ਚੁੱਕਿਆ ਕਿ ਫਰਨੀਚਰ ਦੀ ਜਿਹੜੀ ਹੈ ਘਾਟ ਹੈਗੀ, ਉਹਨੂੰ ਪੂਰਾ ਕਰਨ ਦੇ ਵਾਸਤੇ ਇਸ ਸਾਲ ਦੇ ਵਿੱਚ 21,851 ਆਂਗਨਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਹੈਗਾ 21 ਕਰੋੜ ਰੁਪਇਆ ਜਿਹੜਾ ਰਿਲੀਜ਼ ਕੀਤਾ ਗਿਆ ਹੈਗਾ ਟੂ ਫਰਨੀਚਰ ਦੇ ਵਾਸਤੇ, ਜਿਹਦੇ ਵਿੱਚ ਆਂਗਨਵਾੜੀ ਸੈਂਟਰ ਦੇ ਬੱਚਿਆਂ ਲਈ child friendly chairs, table, ਅਲਮੀਰਾ, ਮੈਟਰਸਿਸ ਵਗੈਰਾ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ, ਤਾਂ ਜੋ ਜਿਹੜੇ ਬੱਚੇ ਨੇ ਆਂਗਣਵਾੜੀ ਸੈਂਟਰਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਅੱਛੀਆਂ ਜਿਹੜੀਆਂ ਸਹੂਲਤਾਂ ਉੱਥੇ ਦਿੱਤੀਆਂ ਜਾ ਸਕਣ। ਇਸ ਤੋਂ ਇਲਾਵਾ ਜਿਹੜਾ ਸਾਡਾ ਟੋਟਲ ਪੰਜਾਬ ਦੇ ਵਿੱਚ 27,314 ਆਂਗਣਵਾੜੀ ਸੈਂਟਰ ਨੇ। ਸਾਡੇ ਬਾਕੀ ਆਂਗਣਵਾੜੀ ਸੈਂਟਰ ਦੇ ਵਿੱਚ ਵੀ ਜਿਹੜਾ ਪਲਾਨ ਹੈਗਾ ਅਪਰੂਵ ਹੋ ਗਿਆ ਹੋਇਆ ਸਾਰੇ ਆਂਗਣਵਾੜੀ ਸੈਂਟਰ ਦੇ ਫਰਨੀਚਰ ਵਾਸਤੇ, ਔਰ ਉਹਦੇ ਵਾਸਤੇ ਵੀ ਜਿਹੜੇ ਫੰਡ ਨੇ ਉਹ ਜਲਦ ਜਿਹੜੇ ਉਹ ਰਿਲੀਜ਼ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਕੁਝ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਆਂਗਣਵਾੜੀ ਸੈਂਟਰ ਜਿਹੜੀਆਂ 1100 1419 ਬਿਲਡਿੰਗਸ ਤੋਂ ਬਿਨਾਂ ਵੀ ਬਣ ਰਹੇ ਨੇ, ਜਿਵੇਂ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਹੋ ਗਈ, 19 ਆਂਗਣਵਾੜੀ ਸੈਂਟਰ ਇਸ ਸਕੀਮ ਦੇ ਅੰਡਰ ਅੰਡਰ ਕੰਸਟਰਕਸ਼ਨ ਦੇ ਵਿੱਚ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਨ ਵਿਕਾਸ ਕਾਰਜਕ੍ਰਮ ਹੈਗੀ, ਜਿਹਦੇ ਅੰਡਰ 244 ਹੋਰ ਨਵੇਂ ਆਂਗਣਵਾੜੀ ਸੈਂਟਰ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬਣ ਰਹੇ ਨੇ। ਨੈਕਸਟ ਅਸੀਂ ਕੁਝ ਜਿਹੜੇ ਸਾਡੇ ਆਂਗਣਵਾੜੀ ਸੈਂਟਰਸ ਕੰਪਲੀਟ ਹੋਏ ਨੇ ਰੀਸੈਂਟਲੀ, ਉਹਦੀਆਂ ਕੁਝ ਫੋਟੋਗ੍ਰਾਫਸ ਨੇ, ਮੈਂ ਰਿਕੁਐਸਟ ਕਰਾਂਗੀ ਕਿ ਉਹ ਕਾਈਂਡਲੀ ਸ਼ੇਅਰ ਕੀਤੀਆਂ ਜਾਣ।
ਇਹਦੇ ਵਿੱਚ ਜਿਵੇਂ ਆਂਗਣਵਾੜੀ ਸੈਂਟਰਾਂ ਦੀਆਂ ਦੀਵਾਰਾਂ ਦੇ ਉੱਪਰ ਜੋ ਅਸੀਂ ਮੈਸੇਜ ਲਿਖਵਾਏ ਨੇ, ਜੋ ਫੋਟੋਗ੍ਰਾਫਸ ਨੇ, ਇਹ ਇਸ ਤਰ੍ਹਾਂ ਨਾਲ ਕੀਤੇ ਗਏ ਨੇ ਤਾਂ ਕਿ ਬੱਚੇ, ਜਿਵੇਂ ਤੁਸੀਂ ਦੇਖੋਗੇ ਗੁਰਮੁਖੀ ਦੇ ਅੱਖਰ ਦੇਖੋਗੇ ਜਾਂ ABC ਲਿਖੀ ਹੋਈ ਹੈ, ਇਹਨਾਂ ਨੂੰ ਦੀਵਾਰਾਂ ਨੂੰ ਦੇਖ ਦੇਖ ਕੇ ਹੀ ਸਿੱਖਣ ਜਾਂ ਇਹਦੇ ਵਿੱਚ ਮੈਸੇਜਸ ਵੀ ਲਿਖੇ ਮਿਲਣਗੇ ਤੁਹਾਨੂੰ। ਸੋ ਇਹ ਬਾਲਾ ਪੇਂਟਿੰਗ ਦੇ ਉੱਪਰ ਅਸੀਂ ਖਾਸ ਕਰਕੇ ਜ਼ੋਰ ਦਿੱਤਾ, ਬਿਲਡਿੰਗ ਐਜ਼ ਲਰਨਿੰਗ ਏਜੰਟ, ਤਾਂ ਕਿ building as a learning aid ਆਪਾਂ ਇਹਨੂੰ ਯੂਜ਼ ਕਰੀਏ ਕਿ ਇੱਥੋਂ ਹੀ ਦੇਖ ਦੇਖ ਕੇ ਬੱਚੇ ਸਿੱਖਣ। ਇਹਦੇ ਤੇ ਜ਼ਿਆਦਾ ਸਟ੍ਰੈਸ ਦਿੱਤਾ ਗਿਆ। ਸੋ ਕੱਲੇ ਕਮਰੇ ਵਿੱਚ ਜਿਹੜੇ ਚੱਲ ਰਹੇ ਸੀ ਆਂਗਣਵਾੜੀ ਸੈਂਟਰ, ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਅਪਗ੍ਰੇਡੇਸ਼ਨ ਦੇ ਵੱਲ ਲੈ ਕੇ ਜਾ ਰਹੇ ਹਾਂ।
ਪਰ ਜਿਹੜੇ 27,000 ਤੁਸੀਂ 512 ਜਿਹੜੇ ਸੈਂਟਰ ਹੈ ਤੁਹਾਡੇ, ਉਹ ਟੋਟਲ ਕਿੰਨੀ ਸਟਰੈਂਥ ਹੈ ਬੱਚਿਆਂ ਦੀ? ਟੋਟਲ ਕਿੰਨੇ ਬੱਚੇ ਉੱਥੇ ਆ ਰਹੇ ਨੇ ਨਾਲ?
ਦੇਖੋ ਜੀ, ਇਹਦੇ ਵਿੱਚ ਥੋੜਾ ਜਿਹਾ ਇਹ ਹੋ ਜਾਂਦਾ ਹੈ ਕਿ ਕੁਝ ਸਾਲ ਪਹਿਲਾਂ ਜਿਵੇਂ ਇਹਨਾਂ ਨੇ ਕੁਝ ਸੈਂਟਰ ਸਾਡੇ ਸਕੂਲਾਂ ਦੇ ਵਿੱਚ ਐਨਰੋਲ ਕਰ ਲਏ ਸੀ। ਸਕੂਲਾਂ ਦੇ ਵਿੱਚ ਸਾਡੇ ਤਕਰੀਬਨ 10,000 ਸੈਂਟਰ ਜਿਹੜੇ ਚੱਲ ਰਹੇ ਆ, ਤਾਂ ਉਹਦੇ ਵਿੱਚ ਅਸੀਂ ਜੇ ਟੋਟਲ ਸਟਰੈਂਥ ਗਿਣੀਏ ਤਾਂ ਉਹ ਕਈ ਬੱਚੇ ਆਂਗਣਵਾੜੀ ਸੈਂਟਰਸ 'ਚ ਵੀ ਆਉਂਦੇ ਆ ਤੇ ਸਕੂਲਾਂ ਦੇ ਵਿੱਚ ਵੀ ਆਉਂਦੇ ਆ। ਸੋ ਇਹ ਡਬਲ ਐਨਰੋਲਮੈਂਟ ਕਈ ਵਾਰੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਜੇਕਰ ਅਸੀਂ ਕਹੀਏ ਕਿ ਬੱਚੇ ਸਕੂਲਾਂ 'ਚ ਨਹੀਂ ਜਾਂਦੇ ਜਾਂ ਸਕੂਲਾਂ 'ਚ ਐਨਰੋਲ ਹੁੰਦੇ ਆ, ਤਾਂ ਉਹ ਐਸਐਨਪੀ ਤੋਂ ਵਾਂਝੇ ਰਹਿ ਜਾਂਦੇ ਆ। ਸੋ ਇੱਕ ਵੱਡੀ ਸਮੱਸਿਆ ਇਹ ਸਾਡੇ ਲਈ ਹੈ। ਸੋ ਇਹਦੇ ਵਿੱਚ ਅਸੀਂ ਪਿਓਰਲੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਨਹੀਂ, ਸਾਡੇ ਵਿੱਚ ਟੋਟਲ ਜਿਹੜੇ ਬੱਚੇ ਆ ਉਹ ਐਨਰੋਲ ਸਕੂਲਾਂ ਵਾਲੇ ਵੀ ਜਿਹੜੇ ਆਂਗਣਵਾੜੀ ਸੈਂਟਰਾਂ 'ਚੋਂ ਐਸਐਨਪੀ ਲੈ ਰਹੇ ਨੇ।
ਜਿਸ ਤਰ੍ਹਾਂ ਬੱਚਿਆਂ ਨੂੰ ਮਿਡ ਡੇ ਮੀਲ ਦਿੰਦੇ ਆ, ਮਿਡ ਡੇ ਮੀਲ ਤੁਸੀਂ ਬੱਚਿਆਂ ਨੂੰ ਦੇ ਰਹੇ ਹੋਵੋਗੇ ਉਹ ਤੋਂ ਫਿਰ ਇਹਦਾ ਮਤਲਬ ਡਬਲ ਨਹੀਂ ਹੋਏਗਾ? ਸਕੂਲਾਂ 'ਚ ਵੀ ਉਹ ਦਿਖਾ ਰਹੇ ਆ ਬੱਚੇ ਨੂੰ ਮਿਡ ਡੇ ਮੀਲ ਮਿਲ ਰਿਹਾ ਤੇ ਸੈਂਟਰ 'ਚ ਵੀ ਦਿਖਾ ਰਹੇ ਆ ਕਿ ਉਹ ਬੱਚਿਆਂ ਨੂੰ ਮਿਲ ਰਿਹਾ।
ਨਹੀਂ ਜੀ, ਸਾਡੇ ਕੋਲ ਜਿਹੜੇ ਬੱਚੇ ਆ ਉਹ ਸਿਰਫ ਜਾਂ ਮਿਡ ਡੇ ਮੀਲ ਸਕੂਲ ਤੋਂ ਲੈਣਗੇ ਜਾਂ ਆਂਗਣਵਾੜੀ ਸੈਂਟਰ ਤੋਂ ਲੈਣਗੇ। ਸਾਡੇ ਕੋਲ ਟੋਟਲ ਬੈਨੀਫੀਸ਼ਰੀ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਆਂਗਣਵਾੜੀ ਸੈਂਟਰਾਂ 'ਚ 16 ਲੱਖ ਬੈਨੀਫੀਸ਼ਰੀ ਸਾਡੇ ਕੋਲ ਨੇ।
ਨਹੀਂ ਮੈਡਮ, ਤੁਸੀਂ ਹਮੇਸ਼ਾ ਹੀ ਪਰਚੇਜ਼ ਨੂੰ ਲੈ ਕੇ ਹਮੇਸ਼ਾ ਜੋ ਸਵਾਲ ਉੱਠਦੇ ਨੇ, ਕਿਉਂਕਿ ਤੁਸੀਂ ਨਾ ਇਨਫਰਾਸਟ੍ਰਕਚਰ ਖੜਾ ਵੀ ਕਰਦੇ ਹੈਗੇ ਹੋ, ਲੇਕਿਨ ਉਹਦੇ ਦੌਰਾਨ ਮੈਕੈਨਿਜ਼ਮ ਕੀ ਤਿਆਰ ਕੀਤਾ? ਕਿਉਂਕਿ ਹਮੇਸ਼ਾ ਚਾਹੇ ਖਿਚੜੀ ਦੀ ਗੱਲ ਹੋਵੇ, ਕੋਈ ਮਿਡ ਡੇ ਮੀਲ, ਕੋਈ ਸਮਾਨ ਦੀ ਗੱਲ ਹੋਵੇ, ਉਹ ਜਦੋਂ ਵੀ ਹੁੰਦੀ ਹੈ, ਉਸੇ ਦਾ ਮੈਕੈਨਿਜ਼ਮ ਕੀ ਤਿਆਰ ਕੀਤਾ ਤਾਂ ਕਿ ਬਿਲਕੁਲ ਇਸ ਤੋਂ ਵੀ ਟਰਾਂਸਪੇਰੈਂਸੀ ਤੁਹਾਡੀ ਸਰਕਾਰ ਦੀ
ਅਸੀਂ ਇਸ ਤੋਂ ਪਹਿਲਾਂ ਵੀ, ਕਿਉਂਕਿ ਐਸਐਨਪੀ ਦੀ ਗੱਲ ਹੋ ਰਹੀ ਆ, ਤਾਂ ਅਸੀਂ ਇਸ ਤੋਂ ਪਹਿਲਾਂ ਵੀ ਟਰਾਂਸਪੇਰੈਂਸੀ ਵਾਲਾ ਸਿਸਟਮ ਹੀ ਚਲਾਇਆ ਸੀ। ਮਾਰਕਫੈਡ ਤੋਂ ਅਸੀਂ ਜਿਹੜਾ ਐਸਐਨਪੀ ਪ੍ਰੋਵਾਈਡ ਕਰ ਰਹੇ ਹਾਂ, ਉਹ ਪੂਰਾ ਪੈਕੇਟਡ ਹੁੰਦਾ ਔਰ ਜੋ ਟੇਕ ਹੋਮ ਰਾਸ਼ਨ ਜਿਹੜਾ ਅਸੀਂ ਬੱਚਿਆਂ ਨੂੰ ਘਰਾਂ 'ਚ ਦਿੰਦੇ ਆ ਜਾਂ ਮਾਵਾਂ ਨੂੰ ਦਿੰਦੇ, ਉਹ 15 ਦਿਨ ਦੀ ਪੈਕੇਜ ਹੁੰਦੀ ਹੈ ਔਰ ਬਾਕੀ ਵੀ ਸਾਰਾ ਪੈਕੇਟ ਦੇ ਵਿੱਚ ਹੀ ਆਉਂਦਾ। ਕੋਈ ਅਸੀਂ ਖੁੱਲਾ ਰਾਸ਼ਨ ਪੂਰਨ ਤੌਰ ਤੇ ਬੰਦ ਕੀਤਾ ਗਿਆ ਤਾਂ ਕਿ ਉਹਦਾ ਕੋਈ ਮਿਸਯੂਜ਼ ਨਾ ਹੋਵੇ। ਬਾਕੀ ਟਰਾਂਸਪੇਰੈਂਸੀ ਲਈ ਅਸੀਂ ਪੂਰੇ ਮੈਯਰਸ ਉੱਪਰ ਸਾਰੀ dates, manufacture date, expiry date, ਅਸੀਂ ਸੀਡੀਪੀਓ ਤੋਂ ਲੈ ਕੇ ਆਂਗਣਵਾੜੀ ਸੈਂਟਰ ਤੱਕ ਕਿੰਨੇ ਟਾਈਮ 'ਚ ਡਿਲੀਵਰ ਹੋਣਾ, ਸਾਰੇ ਦਿਨ ਫਿਕਸ ਕੀਤੇ ਹੋਏ ਆ ਤਾਂ ਕਿ ਕੋਈ ਵੀ ਚੀਜ਼ ਐਕਸਪਾਇਰੀ ਵਾਲੀ ਬੈਨੀਫੀਸ਼ਰੀ ਤੱਕ ਨਾ ਪਹੁੰਚੇ। ਔਰ ਉਹਨੂੰ ਹੋਰ ਜ਼ਿਆਦਾ, ਕਿਉਂਕਿ ਪ੍ਰੋਬਲਮ ਜਿੱਥੇ ਜਿੱਥੇ ਆਉਂਦੀਆਂ ਸੀ, ਉਹਨੂੰ ਸੌਰਟ ਆਊਟ ਕਰਨ ਲਈ ਨਵੇਂ ਹੱਲ ਵੀ ਲੱਭੇ ਆ। ਉਸ ਤੋਂ ਬਾਅਦ ਅਸੀਂ ਉਹਦੀ ਪੈਕਿੰਗ ਨੂੰ ਵੀ ਜਿਹੜਾ ਟਰਾਂਸਪੇਰੈਂਟ ਕਰ ਦਿੱਤਾ ਤਾਂ ਕਿ ਜਿਹੜਾ ਖਾਣਾ ਹੈ ਉਹ ਬਾਹਰੋਂ ਹੀ ਦਿਖੇ ਤੇ ਕੋਈ ਵੀ ਇਸ ਤਰ੍ਹਾਂ ਦਾ ਨਾ ਹੋਵੇ ਕਿ ਕੋਈ ਕਿਸੇ ਤਰ੍ਹਾਂ ਦਾ ਖਰਾਬ ਖਾਣਾ ਬੱਚੇ ਤੱਕ ਪਹੁੰਚੇ।
16 ਲੱਖ ਦੇ ਵਿੱਚ ਕਿੰਨੇ ਕੁ ਡਬਲ ਬੈਨੀਫੀਸ਼ਰੀ ਜਿਹੜੇ ਦੋਨੋਂ ਪਾਸੇ ਨੇ, ਸਕੂਲ 'ਚ ਵੀ?
ਜਿਹੜੇ ਨਵੇਂ ਜਿਹੜੇ
ਦੇਖੋ ਜੀ, ਕੋਈ ਡਬਲ ਬੈਨੀਫੀਸ਼ਰੀ ਨਹੀਂ ਹੈ। ਬੈਨੀਫੀਸ਼ਰੀ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਬੱਚੇ ਜਿਹੜੇ ਪੜ੍ਹਦੇ ਸਕੂਲ 'ਚ ਹੈ ਔਰ ਐਸਐਨਪੀ ਇੱਧਰੋਂ ਲੈ ਰਹੇ ਹੈ। ਸੋ ਇਹ ਜਿਹੜੇ ਆਂਗਣਵਾੜੀ ਸੈਂਟਰ ਸਾਡੇ ਸਕੂਲਾਂ 'ਚ ਬਣੇ ਹੋਏ ਨੇ, ਉਹਦੇ ਵਿੱਚ ਇਹ ਹੈ ਕਿ ਬੱਚੇ ਜਿਵੇਂ ਫਸਟ ਕਲਾਸ ਜਿਹੜੀ ਉਹ ਸਕੂਲ ਦੀ ਚਲੇ ਗਏ ਔਰ ਖਾਣਾ ਇੱਥੋਂ ਲੈ ਰਹੇ।
ਕਿੰਨੇ ਇਨਕਰੀਜ਼ ਹੋਏ ਮੈਮ ਪਿਛਲੇ ਘੱਟੇ ਕਿ ਵਧੇ ਬੱਚੇ, ਕਿੰਨਾ ਕੁ ਇਨਕਰੀਜ਼ ਹੋਏ ਜਿਹੜੇ?
ਐਗਜ਼ੈਕਟ ਡਾਟਾ ਨਹੀਂ ਮੈਂ ਕਹਿ ਸਕਦੀ ਕਿਉਂਕਿ ਬੱਚੇ ਤਾਂ ਪੋਪੂਲੇਸ਼ਨ ਦੇ ਹਿਸਾਬ ਨਾਲ ਜਿੰਨੇ ਵੀ ਹੈ ਉਹ ਆਉਣੇ ਹੀ ਹੈ ਔਰ ਸਾਰੇ ਬੱਚੇ ਆਂਗਣਵਾੜੀ
ਫਿਰ ਵੀ ਕੰਪੈਰੀਟਿਵਲੀ, ਕਿਉਂਕਿ ਸਾਥੀ ਨੇ ਸਵਾਲ ਪੁੱਛੇ ਸੀ ਨਾ, ਤੁਸੀਂ ਸੈਂਟਰ ਇਹਨੇ ਹੈਗੇ, ਕਿੰਨੇ ਕੁ ਮਤਲਬ ਕਿ ਇਨਕਰੀਜ਼ ਹੋਏ ਨੇ ਬੱਚੇ? ਜਿਵੇਂ ਡਬਲ ਰੋਲ ਤਾਂ ਆਈ ਗਿਆ, ਕਿੰਨੇ ਕੁ ਹੋਣਗੇ? 15%, 20%, ਹਰ ਸਾਲ ਵਧਦੇ ਵੀ ਨੇ ਕਿ ਉਤਨੇ?
ਨਹੀਂ, ਬਿਲਕੁਲ ਜੀ, ਜਦੋਂ ਮੈਂ ਇਹੀ ਕਹਿੰਦੀ ਕਿ ਬੱਚਿਆਂ ਦਾ ਤਾਂ ਪੋਪੂਲੇਸ਼ਨ ਦੇ ਹਿਸਾਬ ਨਾਲ ਹਰ ਵਾਰ, ਕਿਉਂਕਿ ਇਹ ਡਾਇਨਾਮਿਕ ਡਾਟਾ, ਕੋਈ ਸਟੈਟਿਕ ਨਹੀਂ ਹੈ ਕਿ ਆਪਾਂ ਕਹਿ ਲਈਏ। 16 ਲੱਖ ਇਸ ਟਾਈਮ ਜੋ ਕਰੰਟ ਹੈ ਸਾਡੇ ਕੋਲੇ ਬੈਨੀਫੀਸ਼ਰੀ ਹੈਗੇ।
ਜਿਹੜੇ ਤੁਸੀਂ ਨਵੇਂ ਸੈਂਟਰ ਬਣਾ ਰਹੇ ਹੋ, ਉਹਦੇ ਨਾਲ ਇੰਪਲਾਇਮੈਂਟ ਜਨਰੇਸ਼ਨ ਕਿੰਨੀ ਹੋਏਗੀ?
ਨਵੇਂ ਸੈਂਟਰ ਦਾ ਮੇਨ ਮਕਸਦ ਇਹ ਸੀਗਾ ਕਿ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰਾਂ ਦੇ ਉੱਪਰ ਕੰਜੈਸ਼ਨ ਹੋ ਰਹੀ ਸੀ ਕਿ ਦੋ ਦੋ ਤਿੰਨ ਤਿੰਨ ਸੈਂਟਰ ਇੱਕ ਜਗ੍ਹਾ ਤੇ ਚੱਲ ਰਹੇ ਸੀ। ਉਹਦੇ ਵਿੱਚ ਬੱਚੇ ਵੀ ਜ਼ਿਆਦਾ ਆ ਰਹੇ ਸੀ, ਜਿਵੇਂ ਆਂਗਣਵਾੜੀ ਵਰਕਰਸ ਵੀ ਦੋ ਦੋ ਤਿੰਨ ਤਿੰਨ। ਸੋ ਸਾਰੀ ਕੰਜੈਸ਼ਨ ਨੂੰ ਘੱਟ ਕਰਨ ਦੇ ਲਈ ਪ੍ਰੋਪਰ ਤਰੀਕੇ ਦੇ ਨਾਲ ਸਹੀ ਐਨਵਾਇਰਮੈਂਟ 'ਚ ਬੱਚੇ ਦੀ ਦੇਖਭਾਲ ਹੋਵੇ, ਇਸ ਕਰਕੇ ਇਹਨਾਂ ਨੂੰ ਵਧਾਇਆ ਜਾ ਰਿਹਾ। ਬਾਕੀ ਅਸੀਂ EMPLOYMENT generation ਦੀ ਤੁਸੀਂ ਗੱਲ ਕੀਤੀ ਹੈ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 3000 ਹੋਰ ਆਂਗਣਵਾੜੀ ਵਰਕਰਸ ਤੇ ਹੈਲਪਰ ਭਰਤੀ ਕਰਨ ਜਾ ਰਹੇ
ਨਵੇਂ ਸੈਂਟਰ ਜਦੋਂ ਬਣਨਗੇ, ਉਸ ਤੋਂ ਬਾਅਦ ਸਕੂਲਾਂ 'ਚ ਚੱਲਣ ਵਾਲੇ ਸੈਂਟਰ ਉਧਰ ਸ਼ਿਫਟ ਕਰ ਦਿੱਤੇ ਜਾਣਗੇ?
ਨਹੀਂ ਜੀ, ਸਕੂਲਾਂ ਵਾਲੇ ਸੈਂਟਰ ਇੱਕ ਪਾਲਿਸੀ ਅਧੀਨ ਲੈ ਕੇ ਆਂਦੇ ਗਏ ਸੀਗੇ। ਇਹਨਾਂ ਨੂੰ ਹਲੇ ਅਸੀਂ ਸ਼ਿਫਟ ਨਹੀਂ ਕਰਨ ਜਾ ਰਹੇ। ਹਲੇ ਜਿਹੜੇ ਸਾਡੇ ਸਟੈਂਡ ਅਲੋਨ ਆਂਗਣਵਾੜੀ ਸੈਂਟਰ ਹੈ, ਜਿੱਥੇ ਕੰਜੈਸ਼ਨ ਹੈ ਜਾਂ ਸਾਨੂੰ ਲੱਗਦਾ ਹੈ ਕਿ ਸਕੂਲ ਦੇ ਵਿੱਚ ਕੋਈ ਸੈਂਟਰ ਬਣਿਆ ਤੇ ਉਹਦੇ ਵਿੱਚ ਬੱਚੇ ਜਿਹੜੇ ਉਹ ਇੰਨੇ ਜ਼ਿਆਦਾ ਵੱਧ ਗਏ ਵੀ ਉਹ ਪ੍ਰੋਪਰ ਉਹਨਾਂ ਦੀ ਸਿਟਿੰਗ ਨਹੀਂ ਹੈ।
HMPV, ਉਹਨੂੰ ਲੈ ਕੇ ਵੀ ਕਾਫੀ ਦਹਿਸ਼ਤ ਜੀ ਹੈ। ਕੋਈ ਤੁਸੀਂ ਡਾਇਰੈਕਸ਼ਨ ਜਾਰੀ ਕੀਤੀ ਹੈ ਬੱਚਿਆਂ ਨੂੰ ਕਿ ਕਿਸ ਤਰ੍ਹਾਂ ਉੱਥੇ ਪ੍ਰੋਪਰ, ਕਿਉਂਕਿ ਤੁਸੀਂ ਕਹਿ ਰਹੇ ਵੀ ਕਾਫੀ ਉੱਥੇ ਜਗ੍ਹਾ ਹੈ ਨਹੀਂ ਹੈ, ਨਵੇਂ ਤੁਸੀਂ ਇਸ ਲਈ ਬਣਾ ਰਹੇ ਹੋ ਨਾ?
ਅਸੀਂ ਕਰ ਬਿਲਕੁਲ ਜੀ, ਬਿਲਕੁਲ। ਔਰ ਜਿੱਥੋਂ ਵੀ ਕੋਈ, ਕਿਉਂਕਿ ਵਾਇਰਸ ਹਰ ਸਾਲ ਕੋਈ ਨਾ ਕੋਈ ਨਵੇਂ ਆਉਂਦੇ ਰਹਿੰਦੇ, ਕੋਈ ਨਵੀਂ ਗੱਲ ਨਹੀਂ ਹੈ। ਬੇਸਿਕਲੀ ਤਾਂ ਇਹੀ ਹੁੰਦਾ ਕਿ ਬੱਚਿਆਂ ਨੂੰ ਪ੍ਰੋਟੈਕਸ਼ਨ ਲਈ ਅਸੀਂ ਬੱਚਿਆਂ ਨੂੰ ਮਾਸਕ ਨਹੀਂ ਕਹਿ ਸਕਦੇ, ਪਰ ਹੈਂਡ ਵਾਸ਼ਿੰਗ ਕਰਨੀ ਜਾਂ ਬੱਚਿਆਂ ਨੂੰ ਸਾਫ਼ ਸਫਾਈ 'ਚ ਰਹਿਣਾ, ਇਹ ਸਾਡੇ ਰੂਟੀਨ ਦੇ ਪ੍ਰੋਸੀਜਰ ਹੈ, ਜਿਹਨੂੰ ਅਸੀਂ ਕਮਿਊਨਿਟੀ ਬੇਸਡ ਇਵੈਂਟਸ ਕਹਿੰਦੇ ਆ। ਸੋ ਹਰ ਬੁੱਧਵਾਰ ਦੇ ਬੁੱਧਵਾਰ ਇਸ ਤਰ੍ਹਾਂ ਦੇ ਇਵੈਂਟਸ ਆਂਗਣਵਾੜੀ ਸੈਂਟਰ 'ਚ ਕਰਾਏ ਜਾਂਦੇ ਆ।
ਮੈਡਮ, ਤੁਸੀਂ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਦੀ ਵੀ ਗੱਲ ਕੀਤੀ, ਅਪਗ੍ਰੇਡੇਸ਼ਨ ਦੀ ਗੱਲ ਕੀਤੀ, ਬਜਟ ਵੀ ਤੁਸੀਂ ਦੱਸਿਆ ਕੀ ਕੀ ਹੈ। ਜਿਹੜੇ ਪ੍ਰਤੀ ਬੱਚਾ ਜਿਹੜਾ ਤੁਸੀਂ ਮੀਲ ਦਿੰਦੇ ਹੋ, ਉਹਨਾਂ 8 ਰੁਪਏ ਦਿੰਦੇ ਹੋ, 8 ਰੁਪਏ ਦਾ ਮੀਲ ਦਿੱਤਾ ਜਾਂਦਾ, ਇਹਨੂੰ ਵਧਾਉਣ ਦੀ ਤੁਸੀਂ।